ਅੱਜ ਮੈਂ ਪਿੰਡ ਮੰਗੇਵਾਲ ਪਹੁੰਚਿਆ ਜਿਹੜਾ ਕਿ ਐਜੂਕੇਸ਼ਨ ਦੇ ਸਾਡੇ ਤਿੰਨ ਬਲਾਕ ਨੇ ਬਲਾਕ ਪਾਸੋਂ 2 ਹੈ ਜੀ ਜਿਹਦੇ ਵਿੱਚ ਖੇਡਾਂ ਨੂੰ ਲੈ ਕੇ ਵੱਡਾ ਬਲਾਕ ਪੱਦਰ ਤੇ ਅੱਜ ਇਹ ਪ੍ਰੋਗਰਾਮ ਹੋਇਆ ਇਹਦੇ ਵਿੱਚ ਬੱਚੇ ਪਹਿਲਾਂ ਤਾਂ ਸਕੂਲ ਲੈਵਲ ਤੇ ਕੰਪੀਟੀਸ਼ਨ ਜਿੱਤਦੇ ਨੇ ਜੀ ਉਸ ਤੋਂ ਬਾਅਦ ਫਿਰ ਇਹ ਸੈਂਟਰ ਲੈਵਲ ਤੇ ਸੱਤ ਸੈਂਟਰ ਪੈਂਦੇ ਨੇ ਜੀ ਔਰ ਇਹਦੇ ਵਿੱਚ 72 ਦੇ ਆਸ-ਪਾਸ ਪਿੰਡ ਨੇ ਯਾਨੀ ਕਿ 72 ਸਕੂਲ ਨੇ ਤੇ ਉਥੋਂ ਫਿਰ ਜਿਹੜੇ ਬੱਚੇ ਜਿੱਤਦੇ ਨੇ ਫਿਰ ਉਹ ਜਿਹੜੇ ਨੇ ਬਲੌਕ ਪੱਧਰ ਤੇ ਆਉਂਦੇ ਆ ਔਰ ਬਲੌਕ ਪੱਧਰ ਤੋਂ ਜਿਹੜੇ ਬੱਚੇ ਜਿੱਤਦੇ ਆ ਫਿਰ ਉਹ ਜਾਂਦੇ ਨੇ ਜੀ ਡਿਸਟ੍ਰਿਕਟ ਲੈਵਲ ਤੇ ਜਿਹੜੇ ਬੱਚੇ ਡਿਸਟ੍ਰਿਕਟ ਲੈਵਲ ਜਿੱਤਦੇ ਆ ਉਹ ਜਾਂਦੇ ਨੇ ਸਟੇਟ ਲੈਵਲ ਤੇ ਜਿਹੜੇ ਬੱਚੇ ਸਟੇਟ ਲੈਵਲ ਜਿੱਤਦੇ ਆ ਫਿਰ ਉਹ ਜਾਂਦੇ ਨੇ ਜੀ ਨੈਸ਼ਨਲ ਲੈਵਲ ਤੇ ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਲੈਵਲ ਸੋ ਇਹ ਬਹੁਤ ਵੱਡਾ ਉਪਾਲਾ ਜਿਹੜਾ ਜੀ ਸਕੂਲਾਂ ਦੇ ਵਿੱਚ ਹੋ ਰਿਹਾ ਕਿਉਂਕਿ ਜਦੋਂ ਸਾਡੀ ਸਰਕਾਰ ਬਣੀ ਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਨੇ ਪੰਜਾਬ ਦੇ ਸੀ ਸਕੂਲਾਂ ਦੇ ਬਹੁਤ ਜ਼ਿਆਦਾ ਕੰਸਟਰੂਟ ਕਰ ਰਹੇ ਆ ਬੱਚਿਆਂ ਨੂੰ ਖੇਡਾਂ ਨਾਲ ਜੋੜ ਰਹੇ ਆ ਔਰ ਅੱਜ ਦੀਆਂ ਜਿਹੜੀਆਂ ਖੇਡਾਂ ਨੇ ਇਹਦੇ ਵਿੱਚ ਚਾਹੇ ਖੋਖੋ ਹੋਵੇ ਚਾਹੇ ਕਬੱਡੀ ਆ ਐਥਲੈਟਿਕਸ ਨੇ ਜਿਮਨਾਸਟਿਕ ਆ ਤੇ ਅਲੱਗ-ਅਲੱਗ ਜਿੰਨੀਆਂ ਵੀ ਖੇਡਾਂ ਰਵਾਇਤੀ ਆ ਪੰਜਾਬੀਆਂ ਹੈਗੀਆਂ ਨੇ ਸਾਰੀਆਂ ਉਹਦੇ ਵਿੱਚ ਸ਼ਾਮਲ ਨੇ ਔਰ ਵੱਡੀ ਗਿਣਤੀ ਦੇ ਵਿੱਚ ਬੱਚੇ ਇਹ ਖੇਡਾਂ ਦੇ ਵਿੱਚ ਪਾਰਟਿਸਪੇਟ ਕਰ ਰਹੇ ਆ ਮੈਂ ਵਿਸ਼ੇਸ਼ ਤੌਰ ਤੇ ਜਗਜੀਤ ਸਿੰਘ ਨੌਰਾ ਜਿਹੜੇ ਕਿ ਬਲੌਕ ਐਜੂਕੇਸ਼ਨ ਆਫੀਸਰ ਨੇ ਜੀ ਪਾਸੋਂ ਬਲਾਕ 2 ਦੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਬਹੁਤ ਹੀ ਸ਼ਾਨਦਾਰ ਕੰਮ ਕਰ ਰਹੇ ਆ ਬੜੇ ਅਛੇ ਤਰੀਕੇ ਨਾਲ ਕੰਮ ਕਰ ਰਹੇ ਆ ਔਰ ਜਿੰਨੇ ਸੈਂਟਰ ਨੇ ਜਿਹਦੇ ਵਿੱਚ तकरीबन 7 ਸੈਂਟਰ ਨੇ ਜੀ ਬਲਾਕ ਪਾਸੋਂ 2 ਦੇ ਵਿੱਚ ਮੈਂ ਸਾਰੇ ਹੈਡ ਟੀਚਰ ਸਾਹਿਬਾਨ ਦਾ ਟੀਚਰ ਸਾਹਿਬਾਨ ਦਾ ਜਿਹੜੇ ਬੱਚਿਆਂ ਨੂੰ ਤਿਆਰ ਕਰ ਰਹੇ ਆ ਮੈਂਟਲੀ ਪ੍ਰੀਪੇਅਰ ਕਰ ਰਹੇ ਆ ਖੇਡਾਂ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਦੇ ਵਿੱਚ ਇੱਕ ਚੀਜ਼ ਜਿਹੜੀ ਮੈਂ ਮਹਿਸੂਸ ਕੀਤੀ ਹੈ ਕਿ ਜਿਹੜਾ ਬਜਟ ਹੈ ਜੀ ਤਾਂ ਉਹਦੇ ਵਿੱਚ ਕੁਝ ਇਨਕਰੀਮੈਂਟ ਕਰਨ ਦੀ ਜ਼ਰੂਰਤ ਹੈ ਕਿਉਂਕਿ ਬਹੁਤ ਸਾਰੇ ਖਰਚੇ ਜਿਹੜੇ ਹੋ ਜਾਂਦੇ ਆ ਤੇ ਮੈਂ ਕੱਲ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਸਵੇਰੇ 9:30 ਵਜੇ ਮੀਟਿੰਗ ਹੈ ਸੀਐਮ ਹਾਊਸ ਜੇ ਜਾਣਾ ਹੈ ਤੇ ਮੈਂ ਜ਼ਰੂਰ ਉਹਨਾਂ ਦੇ ਨਾਲ ਇਹ ਜ਼ਿਕਰ ਕਰਾਂਗਾ ਕਿ ਆਪਾਂ ਜਿਹੜੇ ਖੇਡਾਂ ਨੇ ਸਕੂਲਾਂ ਦੇ ਵਿੱਚ ਬਲਾਕ ਪੱਧਰ ਤੇ ਜਾਂ ਡਿਸਟ੍ਰਿਕਟ ਪੱਧਰ ਤੇ ਦੇ ਵਿੱਚ ਆਪਾਂ ਹੋਰ ਬਜਟ ਵਧਾਈਏ ਤਾਂ ਕਿ ਬੱਚੇ ਬਹੁਤ ਕੈਪੇਬਲ ਨੇ ਔਰ ਇਹ ਪਹਿਲੀ ਵਾਰ ਹੋਇਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਕਿ ਏਸ਼ੀਅਨ ਖੇਡਾਂ ਦੇ ਵਿੱਚ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਧ ਤਗਮੇ ਜਿੱਤੇ ਹੈ ਉਹੀ ਇਹੀ ਅਸਰ ਹੈ ਜੇ ਖੇਡਾਂ ਵਤਨ ਪੰਜਾਬ ਦੀਆਂ ਲਾ ਲਓ ਸਕੂਲਾਂ ਦੀਆਂ ਖੇਡਾਂ ਲਾ ਲਓ ਲਗ ਲਗ ਪੈਟਰਨ ਦੇ ਵਿੱਚ ਇਹਦਾ ਅਸਰ ਹੁੰਦਾ ਜੀ ਔਰ ਜਿਹੜੇ ਇਹਨੂੰ ਗੰਭੀਰਤਾ ਨਾਲ ਸਮਝਦੇ ਨੇ ਜਿਹੜੇ ਖੇਡਾਂ ਦੀ ਇੰਪੋਰਟੈਂਸ ਸਮਝਦੇ ਨੇ ਕਿ ਸਾਡੀ ਜ਼ਿੰਦਗੀ ਚ ਕੀ ਹੈ ਕਿਉਂਕਿ ਸਾਡੀ ਜ਼ਿੰਦਗੀ ਵੀ ਇੱਕ ਖੇਡ ਹੈ ਜੀ ਜਿਹੜਾ ਇਸ ਇੰਟਰਸਟ ਨਾਲ ਜ਼ਿੰਦਗੀ ਜਿਉਂਦਾ ਜਾਂ ਖੇਡ ਖੇਡਦਾ ਹੈ ਜੀ ਉਹ ਜ਼ਰੂਰ ਆਪਣੇ ਮਾਪਿਆਂ ਦਾ ਆਪਣੇ ਪਿੰਡ ਦਾ ਆਪਣੇ ਪੰਜਾਬ ਦਾ ਆਪਣੇ ਦੇਸ਼ ਦਾ ਨਾਲ ਦੁਨੀਆ ਦੇ ਵਿੱਚ ਰੌਸ਼ਨ ਕਰਦਾ ਇਹਦੀ ਉਦਾਹਰਨ ਸਾਡੇ ਬੱਚੇ ਹਰਜਿੰਦਰ ਕੌਰ ਪਿੰਡ ਮੈਸ ਜਿਨੇ ਇੱਕ ਨਾਰਮਲ ਪਿੰਡ ਦੇ ਵਿੱਚ ਉੱਠ ਕੇ ਬਿਲਕੁਲ ਨਾਬਾ ਦੇ ਨਾਲ ਪਿੰਡ ਲੱਗਦਾ ਔਰ ਕਾਮਨ ਵੈਲਥ ਖੇਡਾਂ ਦੇ ਵਿੱਚ ਬ੍ਰਾਊਨ ਮੈਡਲ weight lifting ਦੇ ਵਿੱਚ ਜਿੱਤੇ ਹੈ ਵੱਡੀ ਗੱਲ ਹੈ ਜੀ ਉਹਦੇ ਉਹਨੂੰ ਹੁਣ ਨੌਕਰੀ ਵੀ ਸਰਕਾਰ ਨੇ ਦਿੱਤੀ ਹੈ ਔਰ ਉਹਨਾਂ ਦੇ ਨਾਂ ਤੇ ਅਸੀਂ ਸਪੈਸ਼ਲ ਇੱਕ ਖੇਡ ਗਰਾਊਂਡ ਵੀ ਜਿਹੜਾ ਮੈਸ ਪਿੰਡ ਦੇ ਵਿੱਚ ਬਣਾ ਰਹੇ ਹਾਂ ਜਣ ਕਿ ਕਿੰਨਾ ਵੱਡਾ ਰਤਬਾ ਉਹਦੀ ਜ਼ਿੰਦਗੀ 'ਚ ਚ ਆ ਜਾਂਦਾ ਇੱਕ ਹੋਰ ਉਦਾਹਰਨ ਮੈਂ ਦੇਣਾ ਮੈਡਮ ਮਨਦੀਪ ਕੌਰ ਨੇ ਡੀਐਸਪੀ ਨਾਬਾ ਇਸ ਵਕਤ ਜਿਹੜੇ ਸੇਵਾ ਨਿਭਾ ਰਹੇ ਨੇ ਨਾਬਾ ਦੇ ਵਿੱਚ ਉਹ ਖੁਦ ਐਥਲੀਟ ਰਹੇ ਨੇ ਉਹਨਾਂ ਨੇ ਬਹੁਤ ਸਾਰੇ ਏਸ਼ੀਅਨ ਖੇਡਾਂ ਦੇ ਵਿੱਚ 올림픽 ਦੇ ਵਿੱਚ ਅਲੱਗ-ਅਲੱਗ ਪੈਟਰਨ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਮੈਡਲ ਜਿੱਤੇ ਨੇ ਤੇ ਅੱਜ ਬਤੌਰ ਡੀਐਸਪੀ ਨਾਬਾ ਸੇਵਾ ਨਿਭਾ ਰਿਹਾ ਕਿੰਡੀ ਵੱਡੀ ਅਪੋਰਚ्युनिटी ਹੈ ਜੀ ਸਾਨੂੰ ਖੇਡਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਖੇਡਾਂ ਸਾਡਾ ਭਵਿੱਖ ਨੇ ਸਾਡਾ ਜੀਵਨ ਹੈ ਜਿੱਥੇ ਸਾਨੂੰ ਮਾਨ ਸਤਿਕਾਰ ਮਿਲਦਾ ਉੱਥੇ ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਵੀ ਬਹੁਤ ਵੱਡੀ ਸਪੋਰਟ ਹੁੰਦੀ ਹੈ ਔਰ ਦੁਨੀਆ ਦੇ ਵਿੱਚ ਤੁਹਾਡੇ ਨਾਮ ਨੂੰ ਹਮੇਸ਼ਾ ਹਮੇਸ਼ਾ ਲਈ ਜਿਹੜਾ ਜੀ ਖੇਡਾਂ ਜਿਹੜੀਆਂ ਨੇ ਅਮਰ ਕਰ ਦਿੰਦੀਆਂ ਨੇ ਅਸੀਂ ਬਲਾਗਪਾਸ ਤੋਂ ਦੋ ਦਿਨ 41ਵੇਂ ਖੇਡਾਂ ਦਾ ਇਸ ਤੋਂ ਪਹਿਲਾਂ ਅਸੀਂ ਸੈਂਟਰ ਪੱਤਰ ਦੇ ਸਾਡੇ ਬਲਾਕ ਦੇ ਵਿੱਚ ਸੱਤ ਸੈਂਟਰ ਨੇ ਉਹਨਾਂ ਦੀ ਅਸੀਂ ਖੇਡਾਂ ਕਰਵਾਈਆਂ ਨੇ ਤੇ ਉਹਨਾਂ ਜੋ ਜਿਹੜੇ ਪੋਜੀਸ਼ਨਾਂ ਲੈਣ ਵਾਲੇ ਬੱਚੇ ਸੀ ਉਹ ਸਾਡੇ ਬਲਾਕ ਦੇ ਵਿੱਚ ਜਿਹੜੇ ਪਾਰਟਿਸਪੀਐਂਟ ਨੇ ਤੇ ਸਾਡੇ ਇਧਾਇਕ ਸਾਹਿਬਾਨ ਨੇ ਬਹੁਤ ਮਿਹਨਤ ਕਰਕੇ ਤਿਆਰੀ ਨਾਲ ਬੱਚੇ ਲੈ ਕੇ ਆਂਦੇ ਨੇ ਤੇ ਬੱਚਿਆਂ ਦੀ ਬਹੁਤ ਜ਼ਿਆਦਾ ਵਧੀਆ ਪਰਫਾਰਮੈਂਸ ਹੈ ਤੇ ਅਸੀਂ ਜਿਹੜੀਆਂ ਖੇਡਾਂ ਜਿਵੇਂ ਹਾਕੀ ਹੈਂਡਬਾਲ ਤੇ ਬੈਡਮਿੰਟਨ ਅੱਜ ਅਸੀਂ ਕਬੱਡੀ ਨੈਸ਼ਨਲ ਸਟਾਈਲ ਪੰਜਾਬ ਸਟਾਈਲ ਤੇ ਕੋਕੋ ਆਲ ਜਿਹੜੇ ਇਹ ਮੁਕਾਬਲੇ ਨੇ ਐਥਲੈਟਿਕਸ ਵਗੈਰਾ ਇਹ ਸਾਰੇ ਅਸੀਂ ਖੇਡਾਂ ਚ ਕਰਵਾਉਣੇ ਨੇ ਬੱਚੇ ਜਿਹੜਾ ਬਹੁਤ ਜ਼ਿਆਦਾ ਮਨੋਬਲ ਨਾਲ ਜਿਹੜੇ ਚ ਭਾਗ ਲੈ ਰਹੇ ਨੇ ਤੇ ਸਾਨੂੰ ਉਮੀਦ ਆ ਕਿ ਬੱਚੇ ਸਾਡੇ ਵਧੀਆ ਜਿਹੜੇ ਜ਼ਿਲ੍ਹੇ ਦੇ ਵਿੱਚ ਤਿਆਰੀ ਕਰਕੇ ਜਾਣਗੇ ਸਕੂਲਾਂ ਨੇ ਇੱਕ ਵਧੀਆ ਪਲੇਟਫਾਰਮ ਮਿਲਣ ਦਾ ਇਸ ਤਰ੍ਹਾਂ ਲੱਗ ਰਿਹਾ ਹੈ ਮੈਨੂੰ ਵੀ ਲੱਗਦਾ ਕਿ ਜਿਹੜਾ ਖੇਡਾਂ ਦਾ ਅੱਜ ਦੇ ਜਿਹੜੇ ਹਾਲਾਤ ਨੇ ਸਾਡੇ ਉਹਦੇ ਵਿੱਚ ਬਹੁਤ ਵੱਡਾ ਰੋਲ ਹੈ ਬੱਚੇ ਨੂੰ ਖੇਡ ਦੇ ਨਾਲ ਜੋੜਨਾ ਚਾਹੇ ਅਸੀਂ ਕਹਿੰਦੇ ਆ ਕਿ ਬੱਚੇ ਮੋਬਾਈਲ ਨਾਲ ਜੁੜ ਗਏ ਜ਼ਿਆਦਾ ਜਾਸੀ ਕਹਿੰਦੇ ਆ ਕਿ ਬੱਚੇ ਕਰਾਹੇ ਪੈ ਰਹੇ ਆ ਤਾਂ ਉਹਨਾਂ ਨੂੰ ਮੋੜਾ ਦੇਣ ਲਈ ਖੇਡਾਂ ਉਹਨਾਂ ਦੇ ਜੀਵਨ 'ਚ ਇੱਕ ਬਹੁਤ ਵੱਡੀ ਸੇਧ ਦਿੰਦੀਆਂ ਨੇ ਉਹਨਾਂ ਦੇ ਸਰੀਰਕ ਮਜ਼ਬੂਤੀ ਲਈ ਤੇ ਮਾਨਸਿਕ ਮਜ਼ਬੂਤੀ ਲਈ ਜਿਹੜਾ ਇੱਕ ਬਹੁਤ ਵੱਡਾ ਪਲੇਟਫਾਰਮ ਆ ਖੇਡਾਂ ਤੇ ਚੰਗੇ ਦਿਮਾਗ ਚੰਗੇ ਸਰੀਰ ਵਿੱਚ ਹੀ ਰਹਿ ਸਕਦੇ ਨੇ ਇਸ ਲਈ ਖੇਡਾਂ ਤੇ ਪੜ੍ਹਾਈ ਦਾ ਆਪਸ ਵਿੱਚ ਬਹੁਤ ਵਧੀਆ ਸਬੰਧ ਹੈ